ਪੂਰੇ ਦਾ ਪੂਰਾ ਇਲਾਕਾ ਡੁੱਬ ਚੁੱਕਿਆ ਹੈ। ਹੜ੍ਹਾਂ ਦੀ ਮਾਰ ਹੇਠਾਂ ਇਹ ਇਲਾਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆ ਚੁੱਕਿਆ ਹੈ। ਤੇ ਫਿਰ ਹੜ੍ਹਾਂ ਦੀ ਮਾਰ ਕਾਰਨ ਇੱਥੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ। ਫਿਰ 2023 ਦੀ ਆਪਾਂ ਗੱਲ ਕਰਾਂਗੇ, ਹਲੇ ਪਿੱਛੇ ਜਿਹੇ ਜਦੋਂ ਹੜ੍ਹ ਆਏ ਸੀ ਉਦੋਂ ਵੀ ਕਈ ਮੌਤਾਂ ਹੋ ਗਈਆਂ ਸੀ। ਤੇ ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਅਸੀਂ ਕਿਤੇ ਛੱਡ ਕੇ ਚਲੇ ਜਾਈਏ?
ਜੇ ਇੱਥੇ ਛੱਡ ਕੇ ਜਾਵਾਂਗੇ ਤੇ ਕਿੱਥੇ ਲੈ ਕੇ ਬਵਾਂਗੇ? ਉੱਥੇ ਬਾਲ ਬੱਚਾ ਕੀ ਕਿੰਨਾ ਖਰਚਾ ਕਰਾਂਗੇ, ਕਿੱਥੋਂ ਲਿਆਵਾਂਗੇ?
ਘਰ ਛੱਡਣੇ ਬਹੁਤ ਔਖਾ।
ਘਰ ਛੱਡਣਾ ਬਹੁਤ ਔਖਾ ਹੈ। ਸਾਨੂੰ ਬਹੁਤ ਜ਼ਿਆਦਾ ਮੁਸ਼ਕਲ, ਸਾਡੇ ਸਾਰੇ ਇੱਧਰ ਇਲਾਕੇ ਨੂੰ ਵੀ ਬਹੁਤ ਮੁਸ਼ਕਲ ਹੈ। ਜਦੋਂ 23 ਵਾਲਾ ਹੜ੍ਹ ਆਇਆ ਸੀ, ਉਦੋਂ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ। ਘੇਰੇ ਘੇਰੇ ਵੇਖੋ, ਕਿਤੇ ਵੀ ਕੋਈ ਅੱਜ ਕਿਸੇ ਦੇ ਬੱਚਾ ਹੋਣਾ ਹੋਵੇ, ਕੁਛ ਹੋਵੇ, ਇੰਨੀ ਮੁਸ਼ਕਲ ਕੋਈ ਰਾਤ ਬਰਾਤ ਲੈ ਕੇ ਨਹੀਂ ਜਾ ਸਕਦਾ। ਕਿਸ ਤਰ੍ਹਾਂ ਵੀ ਕੋਈ ਦੁੱਖ ਤਕਲੀਫ ਹੋਵੇ ਤਾਂ ਵੀ ਬਹੁਤ ਜ਼ਿਆਦਾ ਮੁਸ਼ਕਲ ਆ।
ਇਹ ਬੀਬੀਆਂ ਦੇ ਨਾਲ ਅਸੀਂ ਗੱਲ ਕੀਤੀ ਹੈ, ਨਾ ਤਾਂ ਇੱਥੇ ਬਿਜਲੀ ਹੈ ਤੇ ਨਾ ਹੀ ਪਾਣੀ ਜਿਹੜਾ ਹੈ ਉਹ ਇੱਥੇ ਤੱਕਰ ਪਹੁੰਚ ਰਿਹਾ ਹੈ। ਸੌਦਾ ਰਾਸ਼ਨ ਵਗੈਰਾ ਵੀ ਬੇੜੀ ਰਾਹੀਂ ਹੀ ਇੱਥੇ ਲਿਜਾਇਆ ਜਾ ਰਿਹਾ। ਹੁਣ ਬੱਚੇ ਘਰੇ ਬੈਠੇ ਨੇ, ਸਕੂਲ ਬੰਦ ਹੋ ਗਏ?
ਹਾਂਜੀ, ਸਕੂਲ ਉਹਨਾਂ ਲਈ ਤਾਂ ਬੰਦ ਹੀ ਆ।
ਉਹਨਾਂ ਦੀ ਤਾਂ ਫਿਰ ਹਰ ਸਾਲ ਪੜ੍ਹਾਈ ਇਸੇ ਤਰ੍ਹਾਂ ਖਰਾਬ ਹੁੰਦੀ ਹੈ।
ਹਾਂ ਮੈਡਮ, ਉਹਨਾਂ ਦੀ ਇਸ ਤਰ੍ਹਾਂ ਹੀ ਖਰਾਬ ਹੁੰਦੀ ਆ।
ਹਾਲਾਂਕਿ ਅਸੀਂ ਤਾਂ ਇੱਕ ਦਿਨ ਦੀ ਕਵਰੇਜ ਕਰਕੇ ਇੱਥੋਂ ਚਲੇ ਜਾਵਾਂਗੇ, ਠੀਕ ਹੈ, ਪਰ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੀ ਰਿਹਾਇਸ਼ ਹੈ ਇੱਥੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਤੁਹਾਨੂੰ ਉਹ ਦਿਖਾਇਆ। ਹੁਣ ਵੀ ਹੋਰ ਵੀ ਪਤਾ ਨਹੀਂ ਕਿੰਨੇ ਦਿਨਾਂ ਤੱਕ ਉਹਨਾਂ ਨੂੰ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲਣੀਆਂ ਪੈਣਗੀਆਂ।
ਮੋਟਰਾਂ ਡੁੱਬ ਚੁੱਕੀਆਂ, ਨਲਕੇ ਬੋਰ ਸਭ ਬੰਦ ਹੋ ਚੁੱਕੇ ਆ ਤੇ ਘਰਾਂ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਹੈ। ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਪਾਣੀ ਪੂਣੀ ਦਾ ਪ੍ਰਬੰਧ ਨਹੀਂ ਕੀਤਾ।
ਅੱਛਾ, ਪਿੰਡਾਂ ਦੇ ਵਿੱਚ ਮੁਨਿਆਦੀ ਵਗੈਰਾ ਹੋਈ ਸੀ, ਅਨਾਉਂਸਮੈਂਟਾਂ ਵਗੈਰਾ?
ਹਾਂਜੀ।
ਅਨਾਉਂਸਮੈਂਟ ਹੁੰਦੀ ਹੈ ਕਿ ਪਾਣੀ ਆ ਗਿਆ, ਉੱਚੇ ਥਾਂ ਚੱਲ ਜਾਓ, ਪਾਰ ਚੱਲ ਜਾਓ, ਪਰ ਜਿਹੜੇ ਘਰ ਬਣਾ ਕੇ ਬੈਠੇ ਸੀ, ਇੰਨਾ ਬਾਲ ਬੱਚਾ ਲੈ ਕੇ, ਮਾਲ ਡੰਗਰ ਲੈ ਕੇ, ਹਾਂ ਜੀ ਤੇ ਨਿਕਲ ਜਾਵਾਂਗੇ, ਚਾਰ ਜੀ ਤੇ ਆਪਾਂ ਚੱਲ ਜਾਵਾਂਗੇ। ਆ ਜਿਹੜਾ ਇੰਨੇ ਇੰਨੇ 30 30 35 35 ਪਸ਼ੂ ਬੱਝੇ ਆ, ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ?
Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਇਸ ਵਕਤ ਅਸੀਂ ਟਾਪੂ ਬਾਊਪੁਰ ਵਿਖੇ ਮੌਜੂਦ ਹਾਂ, ਜਿੱਥੇ ਪੂਰੇ ਦਾ ਪੂਰਾ ਇਲਾਕਾ ਡੁੱਬ ਚੁੱਕਿਆ ਹੈ। ਹੜ੍ਹਾਂ ਦੀ ਮਾਰ ਹੇਠਾਂ ਇਹ ਇਲਾਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆ ਚੁੱਕਿਆ ਹੈ। ਪਹਿਲਾਂ 88 ਦੇ ਵਿੱਚ ਕਹਿੰਦੇ ਨੇ ਕਿ ਜਦੋਂ ਹੜ੍ਹ ਆਏ ਸੀ ਤਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਹਾਲਾਂਕਿ ਹਰ ਸਾਲ ਹੀ ਹੁੰਦਾ ਹੈ ਨੁਕਸਾਨ, ਤਾਂ ਹਰ ਸਾਲ ਹੀ ਬਿਆਸ ਦਰਿਆ ਦਾ ਪਾਣੀ ਇਸ ਇਲਾਕੇ ਦੇ ਵਿੱਚ ਆ ਜਾਂਦਾ ਹੈ ਤੇ ਫਿਰ ਹੜ੍ਹਾਂ ਦੀ ਮਾਰ ਕਾਰਨ ਇੱਥੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ। ਫਿਰ 2023 ਦੀ ਆਪਾਂ ਗੱਲ ਕਰਾਂਗੇ। ਹਲੇ ਪਿੱਛੇ ਜਿਹੇ ਜਦੋਂ ਹੜ੍ਹ ਆਏ ਸੀ ਉਦੋਂ ਵੀ ਕਈ ਮੌਤਾਂ ਹੋ ਗਈਆਂ ਸੀ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ ਤੇ ਹੁਣ ਸਾਲ 2025 ਦੇ ਵਿੱਚ ਵੀ ਅਜਿਹੇ ਹੀ ਕੁਝ ਹਾਲਾਤ ਦੇਖਣ ਨੂੰ ਮਿਲ ਰਹੇ ਨੇ ਸਾਨੂੰ ਟਾਪੂ ਬਾਊਪੁਰ ਵਿਖੇ। ਇੱਥੇ ਆਸ-ਪਾਸ ਕਹਿੰਦੇ ਨੇ ਕਿ 16 ਪਿੰਡ ਨੇ, 15 ਤੋਂ 16 ਪਿੰਡ ਨੇ ਜਿੱਥੇ ਪਾਣੀ ਜਿਹੜਾ ਹੈ ਉਹ ਜਾ ਚੁੱਕਿਆ ਹੈ। ਆਰਜ਼ੀ ਬੰਨ ਟੁੱਟਿਆ ਤੇ ਉਸ ਤੋਂ ਬਾਅਦ ਪਾਣੀ ਆਪਣਾ ਰਸਤਾ ਬਣਾਉਂਦਾ ਬਣਾਉਂਦਾ ਤੇਜ਼ੀ ਦੇ ਨਾਲ ਅੱਗੇ ਵੱਧਦਾ ਗਿਆ ਤੇ ਫਿਰ ਇਲਾਕੇ ਨੂੰ ਪੂਰੇ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਸੋ ਇੱਥੋਂ ਦੇ ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ। ਅਸੀਂ ਬੇੜੀ ਦੇ ਰਾਹੀਂ ਇੱਥੇ ਤੱਕਰ ਇਹਨਾਂ ਤੱਕਰ ਪਹੁੰਚ ਕੀਤੀ ਹੈ ਤਾਂ ਜੋ ਇਹਨਾਂ ਦੀ ਆਵਾਜ਼ ਵੀ ਪ੍ਰਸ਼ਾਸਨ ਤੱਕਰ ਪਹੁੰਚ ਸਕੇ ਤੇ ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਆਖਿਰਕਾਰ ਕਿਹਨਾਂ ਪਰੇਸ਼ਾਨੀਆਂ ਦੇ ਵਿੱਚੋਂ ਇਹ ਨਿਕਲ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਲਾਕਾ ਬਾਊਪੁਰ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕਿਆ ਹੈ। ਅਸੀਂ ਵੀ ਬੇੜੀ ਰਾਹੀਂ ਤੁਹਾਡੇ ਤੱਕਰ ਪਹੁੰਚ ਕੀਤੀ, ਅਸੀਂ ਬੇੜੀ ਦੇ ਵਿੱਚ ਬੈਠ ਕੇ ਇੱਥੇ ਤੱਕਰ ਪਹੁੰਚੇ ਹਾਂ। ਤੁਸੀਂ ਤਾਂ ਹਰ ਰੋਜ਼ ਹੀ ਇੱਕ ਰਾਹ ਤੋਂ ਜੇ ਤੁਸੀਂ ਦੂਜੇ ਥਾਂ ਤੱਕਰ ਜਾਣਾ ਹੈ ਤੇ ਬੇੜੀ ਰਾਹੀਂ ਹੀ ਜਾਂਦੇ ਹੋਵੋਗੇ। ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਸਾਨੂੰ ਬਹੁਤ ਮੁਸ਼ਕਲਾਂ ਆ ਰਹੀਆਂ। ਅਸੀਂ ਕਿਤੇ ਵੀ ਜਾਣਾ ਬੇੜੀ ਤੋਂ ਬਗੈਰ ਨਹੀਂ ਜਾ ਸਕਦੇ।
ਹੂੰ
ਘਰੋਂ ਅਸੀਂ ਪੈਰ ਥੱਲੇ ਨਹੀਂ ਨਿਕਾਲ ਸਕਦੇ ਕਿਸ ਤਰ੍ਹਾਂ ਵੀ, ਕਿਉਂਕਿ ਕੋਈ ਸਹਾਰਾ ਨਹੀਂ ਗਾ, ਕੋਈ ਗੱਡੀ ਮੋਟਰ, ਕੁਛ ਟਰੈਕਟਰ, ਕੁਛ ਵੀ ਨਹੀਂ ਚੱਲ ਸਕਦਾ।
ਹੂੰ
ਫਸਲ ਪੂਰੇ ਪੱਕ ਕੇ ਤਿਆਰ ਹੋਏ ਸੀ, ਜੋ ਸਾਡਾ ਸਾਰਾ ਖਰਚਾ ਲੈ ਚੁੱਕੇ ਸੀ। ਹੁਣ ਸਾਨੂੰ ਆਮਦਨੀ ਆਉਣੀ ਸੀ ਖੇਤਾਂ ਦੀ, ਅਤੇ ਉਹ ਜੋ ਪਰਮਾਤਮਾ ਦੀ ਕੁਦਰਤ ਮੰਨੋ ਜਾਂ ਕਿਸ ਤਰ੍ਹਾਂ ਵੀ, ਪਰ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ, ਸਾਡੇ ਸਾਰੇ ਇੱਧਰ ਇਲਾਕੇ ਨੂੰ ਵੀ ਬਹੁਤ ਮੁਸ਼ਕਲ ਆ।
ਹੂੰ
ਜਦੋਂ 23 ਵਾਲਾ ਹੜ੍ਹ ਆਇਆ ਸੀ, ਉਦੋਂ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਦੋ ਸਾਡੇ ਇੱਥੋਂ ਦੇ ਬੱਚੇ, ਮਾਸੂਮ ਬੱਚੇ ਰੁੜ ਗਏ ਅਤੇ ਜਿਨ੍ਹਾਂ ਦੀ ਘਾਟ ਤਾਂ ਕਦੇ ਵੀ ਨਹੀਂ ਪੂਰੀ ਹੋ ਸਕਦੀ।
ਹੂੰ ਹੂੰ ਜੀ।
ਅਤੇ ਇਸ ਇਲਾਕੇ ਨੂੰ ਬਹੁਤ ਲੋੜ ਆ ਕਿ ਇਹਦਾ ਕੁਛ ਨਾ ਕੁਛ ਹੱਲ ਜ਼ਰੂਰ ਕੀਤਾ ਜਾਵੇ। ਹਰ ਸਾਲ ਇਹ ਇਲਾਕਾ ਉੱਜੜਦਾ ਹੈ। ਹਰ ਸਾਲ ਜਦੋਂ ਹੀ ਜ਼ਿਮੀਂਦਾਰ ਸੈੱਟ ਹੁੰਦਾ ਮਾੜਾ ਮੋਟਾ, ਅਤੇ ਫਿਰ ਸਾਰੇ ਪਾਣੀ ਨਾਲ ਸਾਰੀ ਤਬਾਹੀ ਹੋ ਜਾਂਦੀ ਆ।
ਹੂੰ ਹੂੰ ਹੂੰ
ਘਰਾਂ ਵਿੱਚ ਪਸ਼ੂ ਬੱਝੇ ਆ, ਕਈ ਥਾਵਾਂ 'ਤੇ ਤਾਂ ਬਿਲਕੁਲ ਇੰਨੇ ਪਸ਼ੂ ਥੱਲੇ ਪਾਣੀ ਵਿੱਚ ਬੱਝੇ ਹੋਏ ਆ, ਨਾ ਹਰਿਆ ਚਾਰਾ ਹੈ, ਨਾ ਤੂੜੀ, ਨਾ ਸੁੱਕਾ ਹੈ।
ਹੂੰ
ਬਹੁਤ ਹੀ ਮੁਸ਼ਕਿਲ ਇਲਾਕਾ ਸਾਡਾ, ਬਹੁਤ ਜ਼ਿਆਦਾ ਜੱਦੋ ਜਹਿਦ ਨਾਲ ਇੱਥੇ ਜੀ ਰਿਹਾ ਹੈ, ਪਰ ਅਸੀਂ ਬਹੁਤ ਮੁਸ਼ਕਲਾਂ ਇੱਥੇ ਹੰਢਾ ਰਹੇ ਹਾਂ।
ਹੂੰ
ਹਰ ਸਾਲ ਹੀ ਸਮਝੋ ਆ ਜਾਂਦਾ। ਪਿਛਲੇ ਸਾਲ ਹੜ੍ਹ ਨਹੀਂ ਆਇਆ, 23 'ਚ ਆਇਆ, 24 ਬਚਾ, 25 ਨੂੰ ਫੇਰ ਆ ਗਿਆ। ਸਾਡਾ ਕੋਈ ਪੱਕਾ ਹੱਲ ਹੋਣਾ ਚਾਹੀਦਾ ਹੈ।
ਹੂੰ
ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਕੋਈ ਮੁਆਵਜ਼ਾ ਖਰਾਬਾ, ਕੋਈ 23 ਨੂੰ ਕੋਈ ਚੀਜ਼ ਕੁਛ ਨਹੀਂ ਇੱਥੇ ਮਿਲਿਆ।
ਹੂੰ
ਅਤੇ ਚਲੋ ਆਉਂਦੇ ਅਫਸਰ, ਵੇਖ ਕੇ ਚਲ ਜਾਂਦੇ ਆ। ਤੁਸੀਂ ਵੀ ਆਏ ਜੇ, ਚਲੋ ਤਾਂ ਤੁਸੀਂ ਆਪਣਾ ਫਰਜ਼ ਪੂਰਾ ਕਰਨ ਆਏ।
ਹੂੰ ਜੀ ਜੀ ਜੀ।
ਜੀ ਆਇਆਂ ਨੂੰ, ਤੁਸੀਂ ਸਾਡੀ ਸਾਰ ਲਈ ਆ।
ਤੇ ਸਾਨੂੰ
ਬਿਲਕੁਲ, ਆਪਾਂ ਆਫ ਕੈਮਰਾ ਵੀ ਗੱਲ ਕਰ ਰਹੇ ਸੀਗੇ, ਤੁਸੀਂ ਦੱਸਿਆ ਕਿ ਕਿਸ ਤਰੀਕੇ ਅਸੀਂ ਇਹ ਘਰ ਬਣਾਇਆ। ਤੁਸੀਂ ਕਿਹਾ ਕਿ ਅਸੀਂ ਜਦੋਂ ਘਰ ਬਣਾਉਂਦੇ ਪਏ ਸੀ, ਅਸੀਂ ਸੀਮੈਂਟ ਇੱਕ ਇੱਕ ਇੱਟ ਜਿਹੜੀ ਹੈ ਅਸੀਂ ਬੇੜੀ ਰਾਹੀਂ ਇੱਥੇ ਤੱਕ ਪਹੁੰਚਾਈ ਹੈ ਪਾਣੀ ਦੇ ਵਿੱਚੋਂ ਹੁੰਦਿਆਂ ਹੁੰਦਿਆਂ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਬਣਾਏ ਆ ਜੀ। ਇਦੋਂ ਪਹਿਲਾਂ ਕੋਈ ਸਾਧਨ ਨਹੀਂ ਸੀ ਤੇ ਇੱਕ ਇੱਕ ਇੱਟ ਬੇੜੀ 'ਤੇ ਰੱਖਣੀ, ਸੀਮੈਂਟ ਰੱਖਣਾ, ਜੋ ਵੀ ਘਰ ਇੱਦਾਂ ਬਣਾਏ ਸੀ। ਤੇ ਪਰ ਅੱਜ ਜੇ ਸਾਨੂੰ ਸਹੂਲਤ ਮਿਲੀ ਸੀ ਪੁਲ ਦੀ ਜਾਂ ਅਸੀਂ ਥੋੜ੍ਹਾ ਜਿਹਾ ਸੁਖਾਲੇ ਹੋਏ ਸੀ, ਅੱਜ ਸਾਨੂੰ ਹੜ੍ਹਾਂ ਦੀ ਹਾਲਾਤ ਨੇ ਉਸੇ ਹੀ ਟਿਕਾਣੇ ਲੈ ਆਂਦਾ ਵਾ, ਜਿਹੜਾ ਕਿ ਬਹੁਤ ਹੀ ਮੁਸ਼ਕਿਲ। ਸਾਡੇ ਬੱਚੇ ਪੜ੍ਹਦੇ ਸੀ, ਪਹਿਲਾਂ ਅਸੀਂ ਬੇੜੀਆਂ ਰਾਹੀਂ ਬੱਚਿਆਂ ਨੂੰ ਛੱਡ ਕੇ ਆਉਣਾ ਅਤੇ ਅਗਲੇ ਬੰਨੇ ਫੇਰ ਕਿਸੇ ਸਾਧਨ 'ਤੇ ਚੜ੍ਹਾ ਕੇ ਆਉਣਾ ਅਤੇ ਫਿਰ ਸਾਡੇ ਬੱਚੇ ਪੜ੍ਹਦੇ। ਫਿਰ ਪੁਲ ਆ ਗਿਆ, ਸਾਨੂੰ ਥੋੜ੍ਹਾ ਜਿਹਾ ਸੌਖਾ ਹੋ ਗਿਆ। ਹੁਣ ਸਾਡੇ ਬੱਚੇ ਬਿਲਕੁਲ ਘਰ ਬੈਠੇ ਆ, ਸਕੂਲ ਨਹੀਂ ਜਾ ਸਕਦੇ ਅਤੇ ਬਹੁਤ ਮੁਸ਼ਕਿਲ, ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ ਅਤੇ ਬੱਚੇ ਵੀ ਲੋਕ ਲਾ ਰਹੇ ਵੀ ਅਸੀਂ ਸਕੂਲ ਜਾਣਾ ਹੈ, ਪਰ ਸਾਡਾ ਕੋਈ ਸਾਧਨ ਨਹੀਂ ਗਾ ਜਿਹੜਾ ਰਾਹੀਂ ਅਸੀਂ ਬੱਚਿਆਂ ਨੂੰ ਸਕੂਲ ਭੇਜ ਸਕੀਏ।
ਤੁਸੀਂ ਕਦੋਂ ਤੋਂ ਟਾਪੂ ਬਾਊਪੁਰ ਵਿਖੇ ਰਹਿ ਰਹੇ ਹੋ? ਕਦੋਂ ਤੋਂ ਰਿਹਾਇਸ਼ ਇੱਥੇ?
ਸਾਡੀ 85 'ਚ ਅਸੀਂ ਇੱਥੇ ਆਏ ਸੀ।
ਅੱਛਾ।
ਉਦੋਂ ਇੱਥੇ ਝੱਲ ਬੂਟਾ ਹੀ ਹੁੰਦਾ ਸੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ, ਕੁਛ ਨਹੀਂ।
ਹੂੰ
ਸਹਿਜੇ ਸਹਿਜੇ ਆਪਣੀ ਮਿਹਨਤ ਕਮਾਈ ਕਰ ਕਰਕੇ ਅਸੀਂ ਇੱਥੋਂ ਇਸ ਲੈਵਲ 'ਤੇ ਪਹੁੰਚੇ ਸੀ।
ਹੂੰ
ਪਰ ਹੁਣ ਅਸੀਂ ਬਹੁਤ ਖੁਸ਼ ਸੀ ਕਿ ਸਾਡੀਆਂ ਫਸਲਾਂ ਵੀ ਲੱਗਦੀਆਂ, ਸਾਡੇ ਬੱਚੇ ਵੀ ਸਕੂਲਾਂ ਚੰਗਿਆਂ 'ਚ ਪੜ੍ਹਦੇ ਆ।
ਹੂੰ
ਪਹਿਲੇ ਸਾਡੇ ਜਦੋਂ ਪਹਿਲਾਂ ਇੱਥੇ ਕੋਈ ਪਲੱਸ 2 ਤੋਂ ਬੱਚਾ ਅੱਗੇ ਜਾਂਦਾ ਹੀ ਨਹੀਂ ਸੀ, ਕਿਉਂਕਿ ਬੇੜੀਆਂ 'ਤੇ ਲੜਕੀਆਂ ਨੂੰ ਪੜ੍ਹਾਉਣਾ ਵੀ ਬੜਾ ਔਖਾ ਸੀ, ਘੰਟਾ ਘੰਟਾ ਇੱਧਰ ਬਹਿਣਾ, ਘੰਟਾ ਘੰਟਾ ਉੱਧਰ।
ਹੂੰ ਔਖਾ ਆ ਬਿਲਕੁਲ। ਹੂੰ
ਹੁਣ ਸਾਨੂੰ ਸਹੂਲਤ ਮਿਲੀ ਸੀ, ਸਾਡਾ ਇਲਾਕਾ ਬਹੁਤ ਖੁਸ਼ ਸੀ।
ਹੂੰ ਹੂੰ
ਜਿਹਨੇ ਦੁੱਖ ਵੇਖ ਕੇ ਸੁੱਖ ਵੇਖਿਆ ਹੋਵੇ, ਉਹਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ।
ਜੀ ਜੀ।
ਪਰ ਅੱਜ ਅਸੀਂ ਉਸੇ ਹੀ ਲੈਵਲ 'ਤੇ ਆ ਚੁੱਕੇ ਹਾਂ, ਜਿਸ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਅਸੀਂ ਕੀ ਕਰੀਏ ਹੁਣ।
ਅੱਛਾ। ਜੀ। ਕਹਿੰਦੇ 88 ਦੇ ਵਿੱਚ ਵੀ ਇੱਥੇ ਹੜ੍ਹ ਆਏ ਸੀ, ਹਨਾ? ਉਦੋਂ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਫਿਰ ਕਹਿੰਦੇ ਹਰ ਸਾਲ ਹੀ ਇੱਥੇ ਹੜ੍ਹ ਆਉਣੇ ਹੀ ਆਉਣੇ ਆ, ਕਿਤੇ ਨਾ ਕਿਤੇ ਇਲਾਕਾ ਜਿਹੜਾ ਪੂਰੇ ਤਰੀਕੇ ਦੇ ਨਾਲ ਡੁੱਬ ਹੀ ਜਾਂਦਾ ਆ। ਤੇ ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਅਸੀਂ ਕਿਤੇ ਛੱਡ ਕੇ ਚਲੇ ਜਾਈਏ, ਅਸੀਂ ਇੱਥੋਂ ਕਿਤੇ ਵੇਚ ਵੱਟ ਕੇ ਕਿਤੇ ਹੋਰ ਅਸੀਂ ਮੂਵ ਹੋ ਜਾਈਏ?
ਛੱਡ ਕੇ ਜਾਵਾਂਗੇ ਤੇ ਕੀ ਕਰਾਂਗੇ, ਕਿਉਂਕਿ ਅਸੀਂ ਇੱਥੇ ਆਪਣੇ ਪੂਰੇ ਘਰ ਬਣਾ ਕੇ ਬੈਠੇ ਹਾਂ, ਮਾਲ ਡੰਗਰ ਬਣਾ ਕੇ ਬੈਠੇ ਹਾਂ, ਮਕਾਨ ਬਣਾ ਕੇ ਬੈਠੇ ਹਾਂ। ਜੇ ਇੱਥੇ ਛੱਡ ਕੇ ਜਾਵਾਂਗੇ ਤੇ ਕਿੱਥੇ ਲੈ ਕੇ ਬਵਾਂਗੇ ਉੱਥੇ ਬਾਲ ਬੱਚਾ, ਕਿੰਨਾ ਖਰਚਾ ਕਰਾਂਗੇ, ਕਿੱਥੋਂ ਲਿਆਵਾਂਗੇ?
ਬਿਲਕੁਲ, ਘਰ ਛੱਡਣੇ ਬਹੁਤ ਔਖੇ।
ਘਰ ਛੱਡਣਾ ਬਹੁਤ ਔਖਾ ਹੈ।
ਜੀ।
ਜੋ ਬਣਾਇਆ ਹੈ, ਜਿੱਥੇ ਅਸੀਂ ਰਹਿ ਰਹੇ ਹਾਂ ਖੁਸ਼ ਸੀ, ਬਹੁਤ ਖੁਸ਼ ਸਾਂ ਵੀ ਅਸੀਂ ਬਹੁਤ ਸੋਹਣਾ ਚੰਗਾ ਜੀਵਨ ਜੀ ਰਹੇ ਹਾਂ।
ਹੂੰ
ਪਰ ਜੇ ਹੜ੍ਹ ਨਾਲ ਹੀ ਸਾਨੂੰ ਮੁਸ਼ਕਲ ਹੈ, ਉੱਦਾਂ ਸਾਨੂੰ ਕੋਈ ਮੁਸ਼ਕਲ ਨਹੀਂ ਗੀ।
ਜੀ।
ਹੜ੍ਹਾਂ ਨੇ ਹੀ ਸਾਡੀ ਤਬਾਹੀ ਕਰ ਦਿੱਤੀ ਆ, ਜੋ ਤੁਸੀਂ ਵੇਖ ਰਹੇ ਜੇ।
ਹੂੰ ਜੀ।
ਘੇਰੇ ਘੇਰੇ ਵੇਖੋ, ਕਿਤੇ ਵੀ ਕੋਈ ਅੱਜ ਕਿਸੇ ਦੇ ਬੱਚਾ ਹੋਣਾ ਹੋਵੇ, ਕੁਛ ਹੋਵੇ, ਇੰਨੀ ਮੁਸ਼ਕਲ ਕੋਈ ਰਾਤ ਬਰਾਤ ਲੈ ਕੇ ਨਹੀਂ ਜਾ ਸਕਦਾ।
ਹੂੰ ਹੂੰ
ਕਿਸ ਤਰ੍ਹਾਂ ਵੀ ਕੋਈ ਦੁੱਖ ਤਕਲੀਫ ਹੋਵੇ ਤਾਂ ਵੀ ਬਹੁਤ ਜ਼ਿਆਦਾ ਮੁਸ਼ਕਲ ਆ।
ਹੂੰ ਬਿਲਕੁਲ।
ਹਲੇ ਜਿੰਨਾ ਹੋ ਸਕਦਾ ਸਾਡੇ ਬੱਚੇ ਸੰਗਤ ਦੀ ਸੇਵਾ ਕਰ ਰਹੇ ਆ, ਪਰ ਫਿਰ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਹੂੰ ਜੀ। ਬਿਲਕੁਲ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪੈ ਰਿਹਾ ਹੈ। ਹੋਰ ਵੀ ਅਸੀਂ ਸਾਡੇ ਨਾਲ ਬੀਬੀਆਂ ਬੈਠੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਬਾਈ ਘਰ ਦੇ ਕੰਮ ਕਰੀਦਾ ਏ।
ਅੱਛਾ, ਕੰਮ ਕੁਮ ਵੀ ਕਰਦੇ ਹੋ?
ਹਾਂਜੀ, ਮੈਂ ਆਂਗਣਵਾੜੀ ਵਰਕਰ ਹਾਂ।
ਤੇ ਹੁਣ ਤਾਂ ਕੰਮ ਬੰਦ ਹੋ ਗਿਆ ਹੁਣ?
ਹਾਂਜੀ, ਬੰਦ ਹੈ ਜੀ।
ਅੱਛਾ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ? ਤੁਸੀਂ ਵੀ ਦੇਖਿਆ, ਆਪਣੀ ਅੱਖੀਂ ਸਭ ਕੁਝ ਦੇਖ ਰਹੇ ਹੋ ਇੰਨੇ ਦਿਨਾਂ ਤੋਂ। ਕੀ ਕੀ ਕੁਝ ਤੁਹਾਨੂੰ ਜੂਝਣਾ ਪੈ ਰਿਹਾ, ਕਿਹੜੇ-ਕਿਹੜੇ ਹਾਲਾਤਾਂ ਤੋਂ?
ਮੈਡਮ, ਇੱਦਾਂ ਕਿ ਮੁਸ਼ਕਲਾਂ ਹੀ ਆ, ਜਦੋਂ ਆਲੇ ਦੁਆਲੇ ਸਾਰਾ ਪਾਣੀ ਹੋਇਆ ਏ ਤੇ ਜਾਣ ਆਉਣ ਦੀ ਵੀ ਮੁਸ਼ਕਲ ਆ। ਹਾਂਜੀ, ਤੇ ਬੱਚਿਆਂ ਨੂੰ ਪੜ੍ਹਾਈ ਦੀ ਵੀ ਮੁਸ਼ਕਲ ਆ, ਆਪ ਵੀ ਚਲੋ ਕਿਤੇ ਜਾਣਾ ਹੋਵੇ ਤਾਂ ਬਹੁਤ ਮੁਸ਼ਕਲਾਂ ਨੇ।
ਅੱਛਾ, ਹੁਣ ਬੱਚੇ ਘਰੇ ਬੈਠੇ ਨੇ, ਸਕੂਲ ਬੰਦ ਹੋ ਗਏ?
ਹਾਂਜੀ, ਸਕੂਲ ਉਹਨਾਂ ਲਈ ਤਾਂ ਬੰਦ ਹੀ ਆ।
ਉਹਨਾਂ ਦੀ ਤਾਂ ਫਿਰ ਹਰ ਸਾਲ ਪੜ੍ਹਾਈ ਇਸੇ ਤਰ੍ਹਾਂ ਖਰਾਬ ਹੁੰਦੀ ਹੈ?
ਹਾਂ ਮੈਡਮ, ਉਹਨਾਂ ਦੀ ਇਸ ਤਰ੍ਹਾਂ ਹੀ ਖਰਾਬ ਹੁੰਦੀ ਆ ਤੇ ਕੁਝ ਕਹਿ ਹੀ ਨਹੀਂ ਸਕਦੇ।
ਇੱਥੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਹੋਵੇ, ਕਿਸੇ ਨੇ ਕਿਹਾ ਹੋਵੇ ਕਿ ਬਈ ਅਸੀਂ ਬੈਠੇ ਹਾਂ?
ਆ ਮੈਡਮ, ਆਉਂਦੇ ਤੇ ਇੱਦਾਂ ਬਹੁਤ ਨੇ। ਹਾਂਜੀ, ਆਉਂਦੇ ਨੇ, ਚਲੋ ਹੌਸਲਾ ਦੇ ਕੇ ਜਾਂਦੇ ਨੇ ਤੇ ਬਾਕੀ ਚਲੋ ਜਦੋਂ ਕਵਰ ਆਊ ਤਾਂ ਉਦੋਂ ਹੀ ਕਹਿ ਸਕਦੇ ਆ। ਇੱਦਾਂ ਹੀ ਬਸ ਹਰ ਵਾਰੀ ਆ ਜਾਂਦੇ ਆ, ਕੀ ਕਹਿ ਸਕਦੇ ਹੁਣ ਅਸੀਂ ਹੁਣ।
ਜੀ।
ਹਾਂਜੀ।
ਬਿਲਕੁਲ, ਤਾਂ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਹੁਣ ਅਸੀਂ ਬੀਬੀਆਂ ਨਾਲ ਵੀ ਗੱਲ ਕੀਤੀ ਹੈ। ਹੁਣ ਇੱਥੇ ਇੱਕ ਗੱਲ ਹੋਰ ਦੱਸਿਓ, ਇੱਥੇ ਲਾਈਟ ਵੀ ਨਹੀਂ ਹੋਣੀ ਜਦੋਂ ਦਾ ਪਾਣੀ ਆਇਆ?
ਲਾਈਟ ਕੁਛ ਦਿਨ ਰਹੀ ਸੀ, ਕੱਲ੍ਹ ਵੀ ਚੱਲ ਗਈ ਸਾਰੀ ਦਿਹਾੜੀ, ਅੱਜ ਵੀ ਸਵੇਰ ਦੀ ਗਈ ਆ ਤੇ ਕੱਲ੍ਹ ਵੀ ਗਈ, ਸ਼ਾਮੀ ਆਈ 8 ਵਜੇ ਤੇ ਅੱਜ ਵੀ ਹੁਣ ਸਵੇਰ ਦੀ ਗਈ ਆ। ਇੱਦਾਂ ਹੀ ਹੁਣ ਮੰਜੇ ਮੰਜੇ ਡਾਹ ਕੇ ਬਾਹਰ ਹੀ ਬੈਠੇ ਆ। ਇਨਵੇਟਰ ਵੀ ਕਾਹਤੇ ਚੱਲਣਗੇ, ਲਾਈਟ 'ਤੇ ਹੀ ਚੱਲਣਗੇ ਤੇ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਵਾ।
ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਕਦੋਂ ਤੱਕ ਲਾਈਟ ਜਿਹੜੀ ਸੀ ਉਹ ਨਹੀਂ ਸੀ ਆਈ?
ਉਦੋਂ ਵੀ ਕਾਫੀ ਦਿਨ ਬੰਦ ਰਹੀ ਲਾਈਟ, ਤੇ ਕਾਫੀ ਦਿਨ ਬੰਦ ਰਹੀ ਹੈ। ਜਦੋਂ ਜਿਨ੍ਹਾਂ ਕੋਲ ਘਰ ਦੇ ਸਾਧਨ ਹੈ, ਜਨਰੇਟਰ ਜਨੂਟਰ ਇੱਦਾਂ ਹੀ ਆ। ਬਾਕੀ ਹੁਣ ਵੀ ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਿਲ ਹੈ। ਜਿੱਥੇ ਜਿੱਥੇ ਡੇਰੇ ਬੈਠੇ ਆ, ਉਹਨਾਂ ਨੂੰ ਪਾਣੀ ਦੀ ਬਹੁਤ ਹੀ ਮੁਸ਼ਕਿਲ ਹੈ। ਮੋਟਰਾਂ ਡੁੱਬ ਚੁੱਕੀਆਂ, ਨਲਕੇ ਬੋਰ ਸਭ ਬੰਦ ਹੋ ਚੁੱਕੇ ਆ ਤੇ ਘਰਾਂ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਆ।
ਜੀ।
ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਪਾਣੀ ਪੂਣੀ ਦਾ ਪ੍ਰਬੰਧ ਨਹੀਂ ਕੀਤਾ।
ਪ੍ਰਬੰਧ ਕੀਤਾ।
3 ਦਿਨ ਹੋ ਗਏ ਮੈਡਮ, ਜਿੱਦਾਂ ਕਿ ਪਾਣੀ ਦਾ ਵੀ ਕੋਈ ਨਹੀਂ ਪ੍ਰਬੰਧ ਇੱਥੇ।
ਅੱਛਾ ਜੀ।
ਲੋਕਾਂ ਨੂੰ ਤਾਂ ਘਰਾਂ ਵਿੱਚ ਕਈਆਂ ਨੂੰ ਹੈਗਾ ਨਹੀਂ, ਕਈਆਂ ਦਾ ਨਲਕੇ ਜਿੱਦਾਂ ਡੁੱਬ ਗਏ ਨਾ, ਪਾਣੀ ਇੱਥੋਂ ਗਿਆ ਏ ਸਾਡੀ ਬੈਕ ਤੋਂ ਹੀ।
ਅੱਛਾ, ਪਿੰਡਾਂ ਦੇ ਵਿੱਚ ਮੁਨਿਆਦੀ ਵਗੈਰਾ ਹੋਈ ਸੀ, ਅਨਾਉਂਸਮੈਂਟਾਂ ਵਗੈਰਾ?
ਹਾਂਜੀ।
ਹਾਂਜੀ, ਇਹੋ ਹੀ ਆ।
ਅਨਾਉਂਸਮੈਂਟ ਹੁੰਦੀ ਹੈ ਕਿ ਪਾਣੀ ਆ ਗਿਆ, ਉੱਚੇ ਥਾਂ ਚੱਲ ਜਾਓ, ਪਾਰ ਚੱਲ ਜਾਓ। ਪਰ ਜਿਹੜੇ ਘਰ ਬਣਾ ਕੇ ਬੈਠੇ ਸੀ, ਇੰਨਾ ਬਾਲ ਬੱਚਾ ਲੈ ਕੇ, ਮਾਲ ਡੰਗਰ ਲੈ ਕੇ, ਹਾਂ ਜੀ ਤੇ ਨਿਕਲ ਜਾਵਾਂਗੇ, ਚਾਰ ਜੀ ਤੇ ਆਪਾਂ ਚੱਲ ਜਾਵਾਂਗੇ। ਆ ਜਿਹੜਾ ਇੰਨੇ ਇੰਨੇ 30 30 35 35 ਪਸ਼ੂ ਬੱਝੇ ਆ, ਇਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਕੌਣ ਸੰਭਾਲ ਸਕਦਾ ਹੈ? ਕੋਈ ਪਾਣੀ ਦਾ ਪ੍ਰਬੰਧ ਨਹੀਂ, ਪੱਠੇ ਦਾ ਪ੍ਰਬੰਧ ਨਹੀਂ ਤੇ ਕਿਸ ਤਰ੍ਹਾਂ ਹੀ ਕਿੱਥੇ ਜਾ ਸਕਦੇ ਆ?
ਬਿਲਕੁਲ, ਤਾਂ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਬੀਬੀਆਂ ਦੇ ਨਾਲ ਅਸੀਂ ਗੱਲ ਕੀਤੀ ਹੈ, ਨਾ ਤਾਂ ਇੱਥੇ ਬਿਜਲੀ ਹੈ ਤੇ ਨਾ ਹੀ ਪਾਣੀ ਜਿਹੜਾ ਹੈ ਉਹ ਇੱਥੇ ਤੱਕਰ ਪਹੁੰਚ ਰਿਹਾ ਹੈ। ਸੌਦਾ ਰਾਸ਼ਨ ਵਗੈਰਾ ਵੀ ਬੇੜੀ ਰਾਹੀਂ ਹੀ ਇੱਥੇ ਲਿਜਾਇਆ ਜਾ ਰਿਹਾ। ਅਸੀਂ ਪਹਿਲਾਂ ਵੀ ਲੋਕਾਂ ਦੇ ਨਾਲ ਗੱਲ ਕੀਤੀ ਸੀ, ਅਸੀਂ ਵੀ ਬੇੜੀ ਰਾਹੀਂ ਇੱਥੇ ਤੱਕਰ ਪਹੁੰਚੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਹਾਲਾਂਕਿ ਅਸੀਂ ਤਾਂ ਇੱਕ ਦਿਨ ਦੀ ਕਵਰੇਜ ਕਰਕੇ ਇੱਥੋਂ ਚਲੇ ਜਾਵਾਂਗੇ, ਠੀਕ ਹੈ, ਪਰ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੀ ਰਿਹਾਇਸ਼ ਹੈ ਇੱਥੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਤੁਹਾਨੂੰ ਉਹ ਦਿਖਾਇਆ ਹੈ। ਹੁਣ ਵੀ ਹੋਰ ਵੀ ਪਤਾ ਨਹੀਂ ਕਿੰਨੇ ਦਿਨਾਂ ਤੱਕ ਉਹਨਾਂ ਨੂੰ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲਣੀਆਂ ਪੈਣਗੀਆਂ, ਕਿਉਂਕਿ ਪਾਣੀ ਤਾਂ ਚਲੋ ਇੱਥੋਂ ਪਾਣੀ ਦਾ ਪੱਧਰ ਘੱਟ ਵੀ ਜਾਂਦਾ ਹੈ, ਪਰ ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਉਹ ਵੀ ਸਾਰਾ ਕੁਝ ਜਿਹੜਾ ਹੈ ਇਹਨਾਂ ਨੂੰ ਜੂਝਣਾ ਪਵੇਗਾ। ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਇਹਨਾਂ ਨੂੰ ਆਉਣਗੀਆਂ। ਸੋ ਅੱਗੇ ਵੀ ਕਵਰੇਜ ਇਸੇ ਤਰ੍ਹਾਂ ਅਸੀਂ ਕਰਦੇ ਰਹਾਂਗੇ। ਟਾਪੂ ਬਾਊਪੁਰ ਵਿਖੇ ਅਸੀਂ ਮੌਜੂਦ ਹਾਂ। ਦੇਖਦੇ ਰਹੋ Live Punjabi TV.